ਅੱਜ ਜਿਹੜੀ ਘਟਨਾ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਪੰਜਾਬ ਪੰਜਾਬ ਦਾ ਜ਼ਿਲ੍ਹਾ ਬਠਿੰਡਾ, ਬਠਿੰਡੇ ਦੇ ਵਿੱਚ ਇੱਕ ਪਰਿਵਾਰ ਰਹਿੰਦਾ ਸੀ ਗੁਰਦੇਵ ਸਿੰਘ ਦਾ। ਪਰਿਵਾਰ ਦੇ ਵਿੱਚ ਗੁਰਦੇਵ ਸਿੰਘ, ਉਹਨਾਂ ਦੀ ਪਤਨੀ ਤੇ ਦੋ ਉਹਨਾਂ ਦੇ ਬੱਚੇ ਸੀ, ਜਗੀਰ ਸਿੰਘ ਤੇ ਗੁਰਮੀਤ ਸਿੰਘ। ਥੋੜੀ ਬਹੁਤ ਇਹਨਾਂ ਦੀ ਜ਼ਮੀਨ ਸੀ, ਪਰ ਪਰਿਵਾਰ ਦੇ ਨਾਲ ਇੱਕ ਐਸੀ ਤਰਾਸਦੀ ਵਾਪਰਦੀ ਹੈ, ਘਟਨਾ ਵਾਪਰਦੀ ਹੈ ਕਿ ਜਿਹੜੀ ਗੁਰਦੇਵ ਸਿੰਘ ਦੀ ਪਤਨੀ ਹੁੰਦੀ ਹੈ ਉਹ ਬਹੁਤ ਜ਼ਿਆਦਾ ਬਿਮਾਰ ਹੋ ਜਾਂਦੀ ਹੈ। ਹੁਣ ਜਿਹੜਾ ਇਹ ਪਰਿਵਾਰ ਸੀ ਮਿਹਨਤ ਕਰਨ ਵਾਲਾ ਸੀ, ਦਿਹਾੜੀ ਦੱਪੇ ਵਾਲਾ ਸੀ, ਤੇ ਜਿਹੜੀ ਪਤਨੀ ਹੁੰਦੀ ਹੈ ਉਹਦਾ ਇਲਾਜ ਕਰਵਾਉਂਦੇ ਨੇ ਤੇ ਜਿਹੜੀ ਥੋੜੀ ਬਹੁਤ ਜ਼ਮੀਨ ਹੈਗੀ ਸੀ ਉਹ ਇਲਾਜ ਦੇ ਕਰਕੇ ਉਹ ਜ਼ਮੀਨ ਵਿਕ ਜਾਂਦੀ ਹੈ। ਪਰ ਫਿਰ ਵੀ ਪਰਿਵਾਰ ਦੀ ਕਹਿ ਲਓ ਮਾੜੀ ਕਿਸਮਤ, ਗੁਰਦੇਵ ਸਿੰਘ ਦੀ ਪਤਨੀ ਫਿਰ ਵੀ ਠੀਕ ਨਹੀਂ ਹੁੰਦੀ ਤੇ ਉਹਦੀ ਮੌਤ ਹੋ ਜਾਂਦੀ ਹੈ। ਹੁਣ ਮੌਤ ਤੋਂ ਬਾਅਦ ਜਿਹੜੀ ਬੱਚਿਆਂ ਦੀ ਜ਼ਿੰਮੇਵਾਰੀ ਹੈ ਉਹ ਗੁਰਦੇਵ ਸਿੰਘ ਤੇ ਆ ਜਾਂਦੀ ਹੈ, ਤੇ ਗੁਰਦੇਵ ਸਿੰਘ ਆਪਣੀ ਜਿਹੜੀ ਜ਼ਿੰਮੇਵਾਰੀ ਹੈ ਬਖੂਬੀ ਨਿਭਾਉਂਦਾ ਤੇ ਬੱਚਿਆਂ ਨੂੰ ਪਾਲਦਾ ਪੋਸਦਾ। ਤੇ ਅੱਗੇ ਚੱਲ ਕੇ ਜਿਹੜਾ ਵੱਡਾ ਬੇਟਾ ਹੁੰਦਾ ਜੰਗੀਰ ਸਿੰਘ, ਉਹਦਾ ਵਿਆਹ ਆਪਣੇ ਦੋਸਤ ਦੀ ਕੁੜੀ ਨਾਲ ਮਨਜੀਤ ਕੌਰ ਨਾਲ ਗੁਰਦੇਵ ਸਿੰਘ ਕਰਾ ਦਿੰਦੇ ਨੇ ਵੀ ਕੁੜੀ ਸਮਝਦਾਰ ਲੱਗਦੀ ਹੈ ਤੇ ਇਹ ਘਰ ਨੂੰ ਸੰਭਾਲ ਲੇਗੀ। ਵਿਆਹ ਤੋਂ ਕੁਝ ਸਮੇਂ ਬਾਅਦ ਜਿਹੜਾ ਗੁਰਦੇਵ ਸਿੰਘ ਹੁੰਦਾ ਉਹਦੀ ਵੀ ਮੌਤ ਹੋ ਜਾਂਦੀ ਹੈ। ਹੁਣ ਜਿਵੇਂ ਗੁਰਦੇਵ ਸਿੰਘ ਨੇ ਸੋਚਿਆ ਸੀ ਵੀ ਮਨਜੀਤ ਕੌਰ ਘਰ ਨੂੰ ਸੰਭਾਲ ਲੇਗੀ, ਉਹ ਘਰ ਨੂੰ ਸੰਭਾਲ ਲੈਂਦੀ ਹੈ, ਪਰ ਉਹ ਇੰਨੀ ਜ਼ਿਆਦਾ ਕਹਿ ਲਓ ਵੀ ਲੜਨ ਝਗੜਨ ਵਾਲੀ ਔਰਤ ਸੀ, ਇੰਨਾ ਉਹਦਾ ਸੁਭਾਅ ਭੈੜਾ ਸੀ। ਹੁਣ ਜੰਗੀਰ ਸਿੰਘ ਤੇ ਗੁਰਮੀਤ ਸਿੰਘ ਮਾਂ ਪਿਓ ਹੈ ਨਹੀਂ ਸੀ, ਉਹ ਇਹ ਤੋਂ ਡਰਨ ਲੱਗ ਜਾਂਦੇ ਨੇ, ਕਲੇਸ਼ ਤੋਂ ਡਰਦੇ ਨੇ ਵੀ ਬਾਹਰ ਗੱਲ ਜਾਏਗੀ ਤੇ ਕਹਿਣਗੇ ਵੀ ਇੱਕ ਔਰਤ ਨਾਲ ਮਾਰ ਕਟਾਈ ਕਰਦੇ ਨੇ। ਉਹ ਜਦੋਂ ਵੀ ਘਰ ਆਉਂਦੇ, ਆਉਂਦਿਆਂ ਨੂੰ ਕਲੇਸ਼, ਜਾਂਦਿਆਂ ਨੂੰ ਕਲੇਸ਼, ਜੋ ਕੁਝ ਵੀ ਉਹ ਵਿਚਾਰੇ ਕਮਾ ਕੇ ਲਿਆਉਂਦੇ ਉਹਨਾਂ ਤੋਂ ਉਹ ਲੈ ਲੈਂਦੀ ਰੋਜ਼ ਦਾ ਰੋਜ਼। ਪਰ ਫਿਰ ਵੀ ਜੰਗੀਰ ਸਿੰਘ ਤੇ ਗੁਰਮੀਤ ਸਿੰਘ ਉਹ ਤੋਂ ਚੋਰੀ ਵੀ ਪੈਸੇ ਬਚਾਉਣਾ ਸ਼ੁਰੂ ਕਰਦੇ ਨੇ। ਸਾਰੇ ਪੈਸੇ ਉਹਦੇ ਹੱਥ 'ਚ ਨਹੀਂ ਦਿੰਦੇ। ਹਰ ਟਾਈਮ ਕਲੇਸ਼ ਹੁੰਦਾ, ਪਰ ਦੋਨਾਂ ਭਰਾਵਾਂ ਦਾ ਆਪਸ ਦੇ ਵਿੱਚ ਪਿਆਰ ਬਹੁਤ ਜ਼ਿਆਦਾ ਹੁੰਦਾ। ਕੁਝ ਸਮਾਂ ਬੀਤਦਾ ਤੇ ਗੁਰਮੀਤ ਸਿੰਘ ਦਾ ਵੀ ਵਿਆਹ ਕਰ ਦਿੱਤਾ ਜਾਂਦਾ। ਗੁਰਮੀਤ ਸਿੰਘ ਦੇ ਵਿਆਹ ਤੋਂ ਬਾਅਦ ਗੁਰਮੀਤ ਸਿੰਘ ਦੀ ਪਤਨੀ ਘਰ ਦੇ ਵਿੱਚ ਆਉਂਦੀ ਹੈ ਤੇ ਜਿਹੜੀ ਮਨਜੀਤ ਕੌਰ ਹੁੰਦੀ ਹੈ, ਹੁਣ ਉਹਦਾ ਟਾਰਗੇਟ ਹੁੰਦੀ ਹੈ ਗੁਰਮੀਤ ਸਿੰਘ ਦੀ ਪਤਨੀ। ਪਹਿਲਾਂ ਤਾਂ ਜਗੀਰ ਸਿੰਘ ਸੀ ਤੇ ਗੁਰਮੀਤ ਸਿੰਘ ਸੀ, ਦੋਨੋਂ ਭਰਾ ਸੀ, ਉਹਦੀਆਂ ਗੱਲਾਂ ਸੁਣ ਲੈਂਦੇ ਸੀ, ਚੁੱਪ ਕਰ ਜਾਂਦੇ ਸੀ। ਪਰ ਜਿਹੜੀ ਗੁਰਮੀਤ ਸਿੰਘ ਦੀ ਪਤਨੀ ਹੁੰਦੀ ਹੈ ਉਹਨੂੰ ਵੀ ਹੁੰਦਾ ਵੀ ਮੈਂ ਬਰਾਬਰ ਦੀ ਹੱਕਦਾਰ ਹਾਂ, ਮੈਂ ਇਹਦੀ ਗੱਲ ਕਿਉਂ ਸੁਣਾਂ। ਦੋਨਾਂ ਦੇ ਵਿੱਚ ਲੜਾਈ ਝਗੜੇ ਰਹਿਣ ਲੱਗ ਜਾਂਦੇ ਨੇ। ਜੰਗੀਰ ਸਿੰਘ ਤੇ ਗੁਰਮੀਤ ਸਿੰਘ ਨੂੰ ਪਤਾ ਸੀ ਵੀ ਮਨਜੀਤ ਕੌਰ ਕਿਵੇਂ ਦੇ ਸੁਭਾਅ ਦੀ ਹੈ, ਤਾਂ ਗੁਰਮੀਤ ਸਿੰਘ ਕੀ ਕਰਦਾ, ਆਪਣੀ ਪਤਨੀ ਨੂੰ ਲੈ ਕੇ ਅੱਡ ਹੋ ਜਾਂਦਾ ਤੇ ਉੱਥੋਂ ਦੂਰ ਜਾ ਕੇ ਇੱਕ ਘਰ ਲੈਂਦਾ ਕਿਰਾਏ ਤੇ, ਉੱਥੇ ਰਹਿਣਾ ਸ਼ੁਰੂ ਕਰਦਾ। ਹੁਣ ਜਦੋਂ ਉੱਥੇ ਪਹੁੰਚ ਜਾਂਦਾ ਤੇ ਭਰਾਵਾਂ ਦਾ ਮੇਲ ਜੋਲ ਵੀ ਹੌਲੀ-ਹੌਲੀ ਘਟ ਜਾਂਦਾ, ਆਪਣੇ ਆਪਣੇ ਕੰਮ ਦੇ ਵਿੱਚ ਬਿਜ਼ੀ ਹੋ ਜਾਂਦੇ ਨੇ, ਘਰ ਤੋਂ ਦੂਰ ਹੁੰਦੇ ਨੇ। ਇੱਧਰ ਜੰਗੀਰ ਸਿੰਘ ਦੀ ਕਿਸਮਤ ਮਾੜੀ, ਇਹਦੇ ਤੇ ਹੋਰ ਅਤਿਆਚਾਰ ਹੋਣ ਲੱਗ ਪੈਂਦੇ ਨੇ।
ਤੇ ਗੁਰਮੀਤ ਸਿੰਘ ਦੀ ਕਿਸਮਤ ਚੰਗੀ ਸੀ, ਉਹਦਾ ਪਰਿਵਾਰ ਠੀਕ ਮਿਲਿਆ ਉਹਨੂੰ ਤੇ ਉਹਦੀ ਜ਼ਿੰਦਗੀ ਵਧੀਆ ਬਤੀਤ ਹੋਣੀ ਸ਼ੁਰੂ ਹੁੰਦੀ ਹੈ। ਹੁਣ ਜੰਗੀਰ ਸਿੰਘ ਸੋਚਦਾ ਵੀ ਪਹਿਲਾਂ ਗੁਰਮੀਤ ਕਰਕੇ ਲੜਾਈ ਸੀ, ਗੁਰਮੀਤ ਦੀ ਪਤਨੀ ਕਰਕੇ ਲੜਾਈ ਸੀ, ਪਰ ਇਹ ਔਰਤ ਹਜੇ ਵੀ ਮੇਰੇ ਨਾਲ ਉਹਦੇ ਨਾਲੋਂ ਜ਼ਿਆਦਾ ਲੜਨਾ ਸ਼ੁਰੂ ਕਰ ਦਿੰਦੀ ਹੈ। ਜ਼ਿੰਦਗੀ ਦਾ ਪਹੀਆ ਚੱਲਦਾ ਰਹਿੰਦਾ ਤੇ ਇੱਕ ਦਿਨ ਜੰਗੀਰ ਸਿੰਘ ਨੂੰ ਕਿਸੇ ਵੱਲੋਂ, ਕਹਿ ਲਈਏ ਉਹਦੇ ਜਾਣ ਪਛਾਣ ਦੋਸਤ ਵੱਲੋਂ ਇੱਕ ਸੂਚਨਾ ਮਿਲਦੀ ਹੈ। ਉਹਦਾ ਕਹਿਣਾ ਹੁੰਦਾ ਵੀ ਜਿਹੜੀ ਮਨਜੀਤ ਕੌਰ ਹੈ, ਇਹਦਾ ਕਰੈਕਟਰ ਸਹੀ ਨਹੀਂ ਤੇ ਇਹਦੇ ਕਿਸੇ ਗੈਰ ਬੰਦੇ ਦੇ ਨਾਲ ਸੰਬੰਧ ਨੇ। ਜੰਗੀਰ ਸਿੰਘ ਇਹ ਗੱਲ ਨੂੰ ਨਹੀਂ ਮੰਨਦਾ। ਉਹ ਕਹਿੰਦਾ ਵੀ ਐਵੇਂ ਲੋਕ ਅਫਵਾਹਾਂ ਉਡਾਉਂਦੇ ਨੇ, ਐਸੀ ਗੱਲ ਨਹੀਂ ਹੋ ਸਕਦੀ। ਪਰ ਇਹੋ ਜਿਹੀਆਂ ਗੱਲਾਂ ਜ਼ਿਆਦਾ ਦੇਰ ਲੁਕੀਆਂ ਨਹੀਂ ਰਹਿੰਦੀਆਂ, ਇੱਕ ਦਿਨ ਜੱਗ ਜ਼ਾਹਿਰ ਹੋ ਹੀ ਜਾਂਦੀਆਂ ਨੇ। ਜੰਗੀਰ ਸਿੰਘ ਦਾ ਇੱਕ ਦਿਨ ਕਿਤੇ ਤਬੀਅਤ ਖਰਾਬ ਹੁੰਦੀ ਹੈ, ਕੰਮ ਤੋਂ ਛੇਤੀ ਵਾਪਸ ਘਰ ਆ ਜਾਂਦਾ। ਦੁਪਹਿਰੇ ਜਦੋਂ ਘਰ ਆਉਂਦਾ, ਜਿਵੇਂ ਹੀ ਆਪਣੇ ਘਰ ਦੇ ਅੰਦਰ ਜਾਂਦਾ, ਹੁਣ ਜਿਹੜੀ ਮਨਜੀਤ ਕੌਰ ਸੀ ਉਹਨੂੰ ਤਾਂ ਐਸੀ ਵੀ ਸ਼ਾਮ ਨੂੰ ਆਏਗਾ, ਤੋਂ ਅੰਦਰ ਆ ਕੇ ਮਨਜੀਤ ਕੌਰ ਤੇ ਇੱਕ ਜਿਹੜਾ ਹੋਰ ਸ਼ਖਸ ਹੁੰਦਾ ਕੁਲਵੰਤ ਸਿੰਘ ਨੂੰ ਇਤਰਾਜ਼ਯੋਗ ਹਾਲਤ ਦੇ ਵਿੱਚ ਦੇਖਦਾ। ਬੜਾ ਗੁੱਸਾ ਹੁੰਦਾ ਉਸ ਸਮੇਂ ਉਹਨੂੰ, ਉਹਨੂੰ ਸਮਝ ਨਹੀਂ ਲੱਗਦਾ ਵੀ ਕਰਾਂ ਕੀ। ਫਿਰ ਉਹਨੂੰ ਇਹ ਸੀ ਵੀ ਜੇ ਲੜਾਈ ਝਗੜਾ ਕੀਤਾ, ਰੌਲਾ ਪਾਇਆ ਤਾਂ ਮੇਰੀ ਬਦਨਾਮੀ ਹੋਏਗੀ। ਉਹ ਸੋਚਦਾ ਵੀ ਇਹਨੂੰ ਸਮਝਾ ਕੇ ਦੇਖਦੀ ਹਾਂ ਜੇ ਸਮਝ ਜੇ। ਉਸ ਤੋਂ ਬਾਅਦ ਉਹ ਮਨਜੀਤ ਨਾਲ ਗੱਲ ਕਰਦਾ ਤੇ ਹੁਣ ਮਨਜੀਤ ਨੂੰ ਵੀ ਪਤਾ ਲੱਗਦਾ ਵੀ ਇਹਨੇ ਸਾਨੂੰ ਜਿਸ ਹਾਲਾਤ ਦੇ ਵਿੱਚ ਦੇਖਿਆ, ਤਾਂ ਮਨਜੀਤ ਆਪਣੀ ਗਲਤੀ ਮੰਨਦੀ ਹੈ ਤੇ ਉਹ ਤੋਂ ਮਾਫੀ ਵੀ ਮੰਗਦੀ ਹੈ ਵੀ ਇਹ ਗਲਤੀ ਅੱਗੇ ਤੋਂ ਨਹੀਂ ਹੋਏਗੀ। ਤੇ ਸ਼ਾਇਦ ਇਹੀ ਜੰਗੀਰ ਸਿੰਘ ਦੀ ਦੁਨੀਆ ਦੀ ਸਭ ਤੋਂ ਵੱਡੀ ਗਲਤੀ ਸੀ। ਜਿਹੜੀ ਮਨਜੀਤ ਕੌਰ ਸੀ ਉਦੋਂ ਤਾਂ ਉਹ ਤੋਂ ਮਾਫੀ ਮੰਗਦੀ ਹੈ, ਪਰ ਨਾ ਤਾਂ ਉਹਦੇ ਸੁਭਾਅ ਦੇ ਵਿੱਚ ਕੋਈ ਅੰਤਰ ਆਉਂਦਾ ਤੇ ਨਾ ਹੀ ਉਹ ਕੁਲਵੰਤ ਸਿੰਘ ਦੇ ਜਿਹੜਾ ਬੰਦਾ ਸੀ ਉਹਦੇ ਨਾਲ ਆਪਣਾ ਮੇਲ ਜੋਲ ਬੰਦ ਕਰਦੀ ਹੈ। ਹੁਣ ਇੱਕ ਗੱਲ ਥੋੜੇ ਦਿਨਾਂ ਬਾਅਦ ਇੱਥੇ ਹੋਰ ਹੁੰਦੀ ਹੈ। ਜੰਗੀਰ ਸਿੰਘ ਨੇ ਜੋ ਕੁਝ ਦੇਖਿਆ ਉਹ ਮਨਜੀਤ ਕੌਰ ਦਾ ਗਲਤ ਸਟੈਪ ਸੀ ਤੇ ਉਲਟਾ ਮਨਜੀਤ ਕੌਰ ਹੀ ਹੁਣ ਕੁਲਵੰਤ ਸਿੰਘ ਦੇ ਨਾਲ ਮਿਲ ਕੇ ਜੰਗੀਰ ਸਿੰਘ ਦੀ ਮੌਤ ਦੀ ਪਲਾਨਿੰਗ ਕਰਦੀ ਹੈ। ਤੇ ਕੁਲਵੰਤ ਸਿੰਘ ਉਹਨੂੰ ਸਲਾਹ ਦਿੰਦਾ ਹੈ ਵੀ ਇਹ ਘਰ ਛੱਡ ਕੇ ਐਸੀ ਜਗ੍ਹਾ ਚੱਲ ਜਿੱਥੇ ਤੈਨੂੰ ਕੋਈ ਜਾਣਦਾ ਨਾ ਹੋਵੇ, ਸਾਨੂੰ ਕਿਸੇ ਨੂੰ ਵੀ ਕੋਈ ਜਾਣਦਾ ਨਾ ਹੋਵੇ। ਤੇ ਮਨਜੀਤ ਕੌਰ ਘਰ ਦੇ ਵਿੱਚ ਕਲੇਸ਼ ਸ਼ੁਰੂ ਕਰ ਦਿੰਦੀ ਹੈ ਵੀ ਇੱਥੋਂ ਛੱਡ ਕੇ ਆਪਾਂ ਗੁਰੂ ਸਹਾਇ ਰੇਲਵੇ ਬਸਤੀ ਚੱਲੀਏ। ਹੁਣ ਘਰ ਦੇ ਵਿੱਚ ਕਲੇਸ਼ ਹੁੰਦਾ, ਲਗਾਤਾਰ ਕਲੇਸ਼ ਹੁੰਦਾ ਤੇ ਜੰਗੀਰ ਸਿੰਘ ਨੂੰ ਮਨਜੀਤ ਕੌਰ ਦੀ ਗੱਲ ਮੰਨਣੀ ਪੈਂਦੀ ਹੈ। ਉਹ ਗੁਰੂ ਸਹਾਇ ਰੇਲਵੇ ਬਸਤੀ ਜਾ ਕੇ ਕਿਰਾਏ ਦੇ ਇੱਕ ਘਰ ਦੇ ਵਿੱਚ ਰਹਿਣਾ ਸ਼ੁਰੂ ਕਰ ਦਿੰਦੇ ਨੇ। ਤੇ ਗੱਲ ਹੈ ਕਰੀਬ ਦੋ ਹਜ਼ਾਰ ਤੇਰਾਂ ਦੀ। ਇੱਕ ਦਿਨ ਮੰਡੀ ਦੇ ਵਿੱਚ ਜੰਗੀਰ ਸਿੰਘ ਤੇ ਗੁਰਮੀਤ ਸਿੰਘ ਆਪਸ ਦੇ ਵਿੱਚ ਮਿਲਦੇ ਨੇ, ਦੋਨੋਂ ਜੱਫੀ ਪਾ ਕੇ ਮਿਲਦੇ ਨੇ। ਭਰਾਵਾਂ ਦਾ ਬਹੁਤ ਜ਼ਿਆਦਾ ਪਿਆਰ ਸੀ ਤੇ ਜੰਗੀਰ ਸਿੰਘ ਦੇ ਅੱਥਰੂ ਰੁਕਣ ਦਾ ਨਾਂ ਨਹੀਂ ਲੈਂਦੇ। ਜਦੋਂ ਕੁਝ ਸਮੇਂ ਬਾਅਦ ਉਹ ਸ਼ਾਂਤ ਹੁੰਦਾ, ਮਨ ਹਲਕਾ ਹੁੰਦਾ, ਤਾਂ ਸਾਰੀ ਮਨਜੀਤ ਕੌਰ ਦੀ ਕਰਤੂਤ ਆਪਣੇ ਭਰਾ ਗੁਰਮੀਤ ਸਿੰਘ ਨੂੰ ਦੱਸਦਾ ਤੇ ਨਾਲੇ ਵੀ ਸ਼ੰਕਾ ਜ਼ਾਹਿਰ ਕਰਦਾ ਵੀ ਮੈਨੂੰ ਲੱਗਦਾ ਵੀ ਕਿਤੇ ਜਿਹੜੀ ਮਨਜੀਤ ਕੌਰ ਹੈ ਮੇਰੀ ਮੌਤ ਦੀ ਪਲਾਨਿੰਗ ਨਾ ਕਰਦੀ ਹੋਵੇ, ਇਹ ਮੈਨੂੰ ਮਾਰ ਵੀ ਸਕਦੀ ਹੈ ਔਰਤ।
ਇਹਨੂੰ ਮੈਂ ਬੜਾ ਸਮਝਾਇਆ ਪਰ ਇਹ ਸਮਝੀ ਨਹੀਂ, ਤੇ ਅਖੀਰ ਕਲੇਸ਼ ਕਰਕੇ ਗੁਰੂ ਸਹਾਇ ਇੱਥੇ ਆ ਕੇ ਅਸੀਂ ਹੁਣ ਕਿਰਾਏ ਤੇ ਰਹਿੰਦੇ ਆ। ਗੁਰਮੀਤ ਸਿੰਘ ਦਾ ਕਹਿਣਾ ਸੀ ਵੀ ਆਪਣੀ ਹਜੇ ਸਾਰੀ ਜ਼ਿੰਦਗੀ ਪਈ ਹੈ, ਆਪਣੀ ਜ਼ਿੰਦਗੀ ਹਜੇ ਸ਼ੁਰੂ ਹੋਈ ਹੈ ਤੇ ਤੂੰ ਇਹਨੂੰ ਛੱਡ ਦੇ ਇਸ ਔਰਤ ਨੂੰ, ਇਹਦੇ ਨਾਲ ਰਹਿਣਾ ਤੇਰਾ ਠੀਕ ਨਹੀਂ। ਜੇ ਤੈਨੂੰ ਲੱਗਦਾ ਵੀ ਇਹ ਕੁਝ ਵੀ ਕਰ ਸਕਦੀ ਹੈ ਤੇ ਤੂੰ ਮੇਰੇ ਨਾਲ ਜਾ ਕੇ ਰਹਿ, ਆਪਾਂ ਦੋਨੋਂ ਭਰਾ ਆਪਣੀ ਮਿਹਨਤ ਕਰਾਂਗੇ ਤੇ ਜਿਹੜੀ ਮੇਰੀ ਪਤਨੀ ਹੈ ਉਹ ਇਹਦੇ ਵਰਗੀ ਨਹੀਂ ਤੇ ਆਪਾਂ ਆਪਣੀ ਜ਼ਿੰਦਗੀ ਆਰਾਮ ਨਾਲ ਬਤੀਤ ਕਰ ਸਕਦੇ ਹਾਂ। ਪਰ ਜੰਗੀਰ ਸਿੰਘ ਕਹਿੰਦਾ ਵੀ ਨਹੀਂ, ਮੈਂ ਸੰਭਾਲ ਲਾਂਗਾ, ਇਹਨੂੰ ਸਮਝਾਵਾਂਗਾ, ਹੋ ਸਕਦਾ ਹੈ ਇਹ ਸੁਧਰ ਜੇ ਤੇ ਮੇਰੀ ਵੀ ਜ਼ਿੰਦਗੀ ਜਿਹੜੀ ਹੈ ਉਹ ਠੀਕ ਹੋ ਜੇ। ਇਹ ਮੁਲਾਕਾਤ ਇਹਨਾਂ ਦੀ ਹੁੰਦੀ ਹੈ। ਉਦੋਂ ਬਾਅਦ ਇਹ ਦੋਵੇਂ ਭਰਾ ਫਿਰ ਵਿਛੜਦੇ ਨੇ। ਟਾਈਮ ਲੰਘਣਾ ਸ਼ੁਰੂ ਹੁੰਦਾ ਹੈ। ਉਸ ਤੋਂ ਬਾਅਦ ਕਈ ਵਾਰ ਗੁਰਮੀਤ ਸਿੰਘ ਦੇ ਦਿਮਾਗ ਦੇ ਵਿੱਚ ਆਉਂਦਾ ਵੀ ਨਾ ਤਾਂ ਕਿਤੇ ਜਗੀਰ ਸਿੰਘ ਮਿਲਿਆ, ਹੁਣ ਨਾ ਕੋਈ ਉਹਦਾ ਫੋਨ ਨੰਬਰ ਸੀ। ਪਰ ਦੋਨੋਂ ਫਿਰ ਵੀ ਆਪਣੇ ਕੰਮਾਂ ਦੇ ਵਿੱਚ ਲੱਗੇ ਰਹਿੰਦੇ ਨੇ। ਗੁਰਮੀਤ ਸਿੰਘ ਯਾਦ ਕਰਦਾ ਪਰ ਆਪਣੇ ਕੰਮਾਂ ਦੇ ਵਿੱਚ ਲੱਗਾ ਰਹਿੰਦਾ। ਹੁਣ ਦਿਨ ਬੀਤਦੇ ਨੇ ਤੇ ਦੋ ਹਜ਼ਾਰ ਅਠਾਰਾਂ ਆ ਜਾਂਦਾ, ਪੰਜ ਸਾਲ ਬੀਤ ਜਾਂਦੇ ਨੇ। ਗੁਰਮੀਤ ਸਿੰਘ ਯਾਦ ਕਰਦਾ ਰਹਿੰਦਾ ਆਪਣੇ ਭਰਾ ਨੂੰ, ਪਰ ਕਦੇ ਵੀ ਮੁਲਾਕਾਤ ਨਹੀਂ ਹੁੰਦੀ। ਤੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਆ ਕੇ ਗੁਰਮੀਤ ਸਿੰਘ ਕਹਿੰਦਾ ਵੀ ਮੈਂ ਆਪਣੇ ਭਰਾ ਨੂੰ ਜਾ ਕੇ ਮਿਲਾਂ ਤਾਂ ਸਹੀ, ਦੇਖਾਂ ਸਹੀ, ਇੰਨਾ ਟਾਈਮ ਹੋ ਗਿਆ, ਨਾ ਉਹ ਮੈਨੂੰ ਮਿਲਣ ਆਇਆ ਤੇ ਨਾ ਹੀ ਕਿਤੇ ਮੇਰਾ ਟਾਈਮ ਲੱਗਿਆ। ਤੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਜਿਹੜਾ ਗੁਰਮੀਤ ਸਿੰਘ ਹੈ ਇਹ ਆਪਣੇ ਭਰਾ ਨੂੰ ਲੱਭਦਾ ਲੱਭਦਾ ਗੁਰੂ ਸਹਾਇ ਰੇਲਵੇ ਬਸਤੀ ਦੇ ਵਿੱਚ ਜਾਂਦਾ ਹੈ। ਉੱਥੇ ਪੁੱਛਦਾ ਪਛਾਂਦਾ ਇਹ ਇੱਕ ਜਗ੍ਹਾ ਪਹੁੰਚਦਾ ਤੇ ਉੱਥੋਂ ਜਦੋਂ ਪੁੱਛਿਆ ਜਾਂਦਾ ਆਪਣੇ ਭਰਾ ਜਗੀਰ ਸਿੰਘ ਤੇ ਮਨਜੀਤ ਕੌਰ ਬਾਰੇ, ਤਾਂ ਉੱਥੋਂ ਇਹਨੂੰ ਇੱਕ ਗੱਲ ਪਤਾ ਲੱਗਦੀ ਹੈ ਵੀ ਜਗੀਰ ਸਿੰਘ ਤਾਂ ਨਹੀਂ, ਮਨਜੀਤ ਕੌਰ ਇੱਕ ਕੁਲਵੰਤ ਸਿੰਘ ਦੇ ਬੰਦੇ ਦੇ ਨਾਲ ਰਹਿੰਦੀ ਹੈ। ਹੁਣ ਇਹ ਦਿਮਾਗ ਦੇ ਵਿੱਚ ਇਹ ਸ਼ੰਕਾ ਪੈਦਾ ਹੁੰਦੀ ਹੈ ਵੀ ਜੇ ਉਹਦੇ ਨਾਲ ਰਹਿੰਦੀ ਹੈ ਤਾਂ ਮੇਰਾ ਭਰਾ ਕਿੱਧਰ ਗਿਆ। ਫਿਰ ਉਹ ਮਨਜੀਤ ਕੌਰ ਦੇ ਘਰ ਪਹੁੰਚਦਾ। ਮਨਜੀਤ ਕੌਰ ਇਹਨੂੰ ਦੇਖ ਕੇ ਘਬਰਾ ਜਾਂਦੀ ਹੈ। ਇਹ ਜੰਗੀਰ ਸਿੰਘ ਬਾਰੇ ਪੁੱਛਦਾ ਤਾਂ ਉਹਦਾ ਕਹਿਣਾ ਹੁੰਦਾ ਵੀ ਉਹਦਾ ਕਿਸੇ ਹੋਰ ਔਰਤ ਦੇ ਨਾਲ ਸੰਬੰਧ ਸੀ ਤੇ ਮੇਰੇ ਨਾਲ ਲੜਾਈ ਝਗੜਾ ਰਹਿੰਦਾ ਸੀ। ਇੱਕ ਦਿਨ ਉਹ ਘਰ ਛੱਡ ਕੇ ਚਲਾ ਗਿਆ, ਮੈਂ ਲੱਭਣ ਦੀ ਕੋਸ਼ਿਸ਼ ਵੀ ਕੀਤੀ, ਉਹ ਮੁੜ ਕੇ ਵਾਪਸ ਨਹੀਂ ਆਇਆ। ਹੁਣ ਇਹ ਗੱਲ ਗੁਰਮੀਤ ਸਿੰਘ ਦੇ ਹਜਮ ਨਹੀਂ ਹੁੰਦੀ, ਕਿਉਂਕਿ ਆਪਣੇ ਭਰਾ ਨੂੰ ਚੰਗੀ ਤਰ੍ਹਾਂ ਜਾਣਦਾ ਸੀ ਵੀ ਉਹ ਕਿਵੇਂ ਦਾ ਬੰਦਾ ਸੀ। ਫਿਰ ਗੁਰਮੀਤ ਸਿੰਘ ਕੀ ਕਰਦਾ? ਫਿਰ ਗੁਰਮੀਤ ਸਿੰਘ ਗੁਰੂ ਸਹਾਇ ਪੁਲਿਸ ਸਟੇਸ਼ਨ ਪਹੁੰਚਦਾ ਤੇ ਉੱਥੇ ਜਾ ਕੇ ਆਪਣੇ ਭਰਾ ਜੰਗੀਰ ਸਿੰਘ ਦੀ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਈ ਜਾਂਦੀ ਹੈ ਤੇ ਸ਼ੰਕਾ ਜ਼ਾਹਿਰ ਕੀਤੀ ਜਾਂਦੀ ਹੈ ਵੀ ਹੋ ਸਕਦਾ ਉਹਨੂੰ ਮੇਰੀ ਭਾਬੀ ਮਨਜੀਤ ਕੌਰ ਤੇ ਉਹਦੇ ਪ੍ਰੇਮੀ ਕੁਲਵੰਤ ਸਿੰਘ ਨੇ ਕੁਛ ਨਾ ਕੁਛ ਕਰ ਨਾ ਦਿੱਤਾ ਹੋਵੇ। ਹੁਣ ਅਠਾਰਾਂ ਸਤੰਬਰ ਦੋ ਹਜ਼ਾਰ ਅਠਾਰਾਂ ਨੂੰ ਪੁਲਿਸ ਦੇ ਕੋਲ ਐਫ ਆਈ ਆਰ ਦਰਜ ਕਰਾਈ ਜਾਂਦੀ ਹੈ। ਪੁਲਿਸ ਫਿਰ ਜਦੋਂ ਇਨਵੈਸਟੀਗੇਸ਼ਨ ਲੱਗਦੀ ਹੈ ਤਾਂ ਪੁਲਿਸ ਨੂੰ ਵੀ ਮਾਮਲਾ ਜਿਹੜਾ ਉਹ ਗੜਬੜ ਲੱਗਦਾ ਹੈ ਤੇ ਵੀਹ ਸਤੰਬਰ ਦੋ ਹਜ਼ਾਰ ਅਠਾਰਾਂ ਨੂੰ ਜਿਹੜੀ ਮਨਜੀਤ ਕੌਰ ਹੁੰਦੀ ਹੈ ਤੇ ਕੁਲਵੰਤ ਸਿੰਘ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਇਹਨਾਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਤੇ ਮਨਜੀਤ ਕੌਰ ਦਾ ਕਹਿਣਾ ਹੁੰਦਾ ਹੈ ਵੀ ਉਹਦਾ ਕਿਸੇ ਔਰਤ ਦੇ ਨਾਲ ਨਜਾਇਜ਼ ਸੰਬੰਧ ਸੀ ਤੇ ਸਾਡਾ ਲੜਾਈ ਝਗੜਾ ਰਹਿੰਦਾ ਸੀ। ਇੱਕ ਦਿਨ ਉਹ ਘਰੋਂ ਚਲਾ ਗਿਆ ਤੇ ਮੁੜ ਕੇ ਵਾਪਸ ਨਹੀਂ ਆਇਆ। ਮੈਂ ਉਹਨੂੰ ਲੱਭਣ ਦੀ ਕੋਸ਼ਿਸ਼ ਕੀਤੀ ਪਰ ਉਹਦਾ ਕੋਈ ਪਤਾ ਨਹੀਂ ਲੱਗਿਆ। ਮੈਂ ਸੋਚਿਆ ਚਲੋ ਆਪੇ ਆ ਜਾਏਗਾ। ਹੁਣ ਪੁਲਿਸ ਉਹ ਤੋਂ ਪੁੱਛਦੀ ਹੈ ਵੀ ਇਹ ਗੱਲ ਕਦੋਂ ਦੀ ਹੈ, ਤਾਂ ਉਹ ਦੱਸਦੀ ਹੈ ਵੀ ਦੋ ਹਜ਼ਾਰ ਤੇਰਾਂ ਦਾ ਉਹ ਗਾਇਬ ਹੈ। ਤਾਂ ਪੁਲਿਸ ਦਾ ਕਹਿਣਾ ਹੁੰਦਾ ਵੀ ਪੰਜ ਸਾਲ ਹੋ ਗਏ, ਤੂੰ ਐਫ ਆਈ ਆਰ ਕਿਉਂ ਨਹੀਂ ਕਰਾਈ ਉਹਦੀ ਗੁੰਮਸ਼ੁਦਗੀ ਦੀ? ਉਹ ਜਿਉਂਦਾ ਜਾਂ ਮਰ ਗਿਆ, ਕਿੱਥੇ ਹੈ ਕਿੱਥੇ ਨਹੀਂ।
ਪੁਲਿਸ ਨੂੰ ਇਹਦੀਆਂ ਗੱਲਾਂ ਤੇ ਯਕੀਨ ਨਹੀਂ ਆਉਂਦਾ। ਪੁਲਿਸ ਫਿਰ ਇਹਨਾਂ ਦੀ ਖਾਤਰਦਾਰੀ ਕਰਦੀ ਹੈ। ਜਦੋਂ ਦੋਨਾਂ ਦੀ ਖਾਤਰਦਾਰੀ ਕੀਤੀ ਜਾਂਦੀ ਹੈ ਤਾਂ ਦੋਨੋਂ ਫਿਰ ਬੋਲਣਾ ਸ਼ੁਰੂ ਕਰਦੇ ਨੇ। ਜਿਹੜੀ ਮਨਜੀਤ ਕੌਰ ਹੁੰਦੀ ਹੈ, ਇਹਦਾ ਕਹਿਣਾ ਹੁੰਦਾ ਹੈ ਵੀ ਬਾਰਾਂ ਸਾਲ ਤੋਂ ਇਹਦੇ ਨਜਾਇਜ਼ ਸੰਬੰਧ ਕੁਲਵੰਤ ਸਿੰਘ ਨਾਮ ਦੇ ਬੰਦੇ ਦੇ ਨਾਲ ਹੁੰਦੇ ਨੇ, ਇਹਦੇ ਵਿਆਹ ਤੋਂ ਪਹਿਲਾਂ ਦੇ। ਉਸ ਤੋਂ ਬਾਅਦ ਇਹਦਾ ਵਿਆਹ ਹੁੰਦਾ, ਪਰ ਇਹ ਕੁਲਵੰਤ ਸਿੰਘ ਨੂੰ ਨਹੀਂ ਛੱਡਦੀ। ਉਸ ਤੋਂ ਬਾਅਦ ਵੀ ਇਹਦੇ ਸੰਬੰਧ ਲਗਾਤਾਰ ਉਹਦੇ ਨਾਲ ਜਾਰੀ ਰਹਿੰਦੇ ਨੇ। ਇਸੇ ਕਰਕੇ ਦੋਨਾਂ ਭਰਾਵਾਂ ਦੇ ਨਾਲ ਹਮੇਸ਼ਾ ਕਲੇਸ਼ ਰੱਖਦੀ ਸੀ, ਉਹਨਾਂ ਤੇ ਦਬਾਅ ਬਣਾ ਕੇ ਰੱਖਦੀ ਸੀ। ਹੁਣ ਜਦੋਂ ਗੁਰਮੀਤ ਦਾ ਵਿਆਹ ਹੁੰਦਾ, ਕਿਉਂਕਿ ਦੋਨੋਂ ਭਰਾ ਤਾਂ ਸਵੇਰੇ ਚਲੇ ਜਾਂਦੇ ਸੀ, ਸ਼ਾਮ ਨੂੰ ਆਉਂਦੇ ਸੀ, ਤਾਂ ਇਹਨੂੰ ਕੋਈ ਦਿੱਕਤ ਨਹੀਂ ਸੀ। ਪਰ ਜਿਹੜੀ ਗੁਰਮੀਤ ਸਿੰਘ ਦੀ ਪਤਨੀ ਸੀ, ਉਹ ਘਰ ਦੇ ਵਿੱਚ ਰਹਿੰਦੀ ਸੀ, ਤੇ ਇਸ ਕਰਕੇ ਕੁਲਵੰਤ ਦੇ ਨਾਲ ਇਹਦਾ ਜਿਹੜਾ ਮੇਲ ਜੋਲ ਸੀ ਹੁਣ ਇਹਨੂੰ ਔਖਾ ਲੱਗਦਾ। ਤੇ ਇਹ ਗੁਰਮੀਤ ਦੀ ਘਰਵਾਲੀ ਦੇ ਨਾਲ ਹਮੇਸ਼ਾ ਲੜਾਈ ਝਗੜਾ ਕਰਦੀ। ਇਹਨੂੰ ਪਤਾ ਸੀ ਵੀ ਕਲੇਸ਼ ਇੰਨਾ ਜ਼ਿਆਦਾ ਕਰਾਂਗੀ ਵੀ ਇੱਕ ਦਿਨ ਇਹ ਘਰ ਛੱਡ ਕੇ ਜਾਣ ਵਾਸਤੇ ਮਜਬੂਰ ਹੋ ਜਾਣਗੇ। ਤੇ ਇਹਦੀ ਪਲਾਨਿੰਗ ਕੰਮ ਕਰਦੀ ਹੈ। ਗੁਰਮੀਤ ਸਿੰਘ ਤੇ ਉਹਦੀ ਪਤਨੀ ਘਰ ਛੱਡ ਕੇ ਚਲੇ ਜਾਂਦੇ ਨੇ। ਹੁਣ ਉਸ ਤੋਂ ਬਾਅਦ ਇਹਨੂੰ ਕਿਸੇ ਚੀਜ਼ ਦਾ ਕੋਈ ਡਰ ਨਹੀਂ ਹੁੰਦਾ। ਮਨਜੀਤ ਕੌਰ ਤੇ ਕੁਲਵੰਤ ਸਿੰਘ ਦਾ ਮੇਲ ਜੋਲ ਫਿਰ ਸ਼ੁਰੂ ਹੋ ਜਾਂਦਾ। ਹੁਣ ਐਸੀਆਂ ਗੱਲਾਂ ਲੁਕੀਆਂ ਰਹਿੰਦੀਆਂ ਨਹੀਂ। ਇੱਕ ਦਿਨ ਜੰਗੀਰ ਸਿੰਘ ਅਚਾਨਕ ਦੁਪਹਿਰੇ ਘਰ ਆ ਜਾਂਦਾ ਤੇ ਇਹਨਾਂ ਨੂੰ ਇਤਰਾਜ਼ਯੋਗ ਹਾਲਤ ਦੇ ਵਿੱਚ ਦੇਖਦਾ, ਤੇ ਇਹਦਾ ਕਹਿਣਾ ਸੀ ਵੀ ਇਹਨੂੰ ਪਤਾ ਲੱਗ ਚੁੱਕਿਆ ਸੀ, ਹੁਣ ਇਸ ਗੱਲ ਨੂੰ ਲੈ ਕੇ ਸਾਡੇ ਵਿੱਚ ਨੋਕ-ਝੋਕ ਹੁੰਦੀ ਸੀ। ਤਾਂ ਫਿਰ ਇਹ ਕੁਲਵੰਤ ਸਿੰਘ ਦੇ ਨਾਲ ਮਿਲ ਕੇ ਉਹਦੀ ਮੌਤ ਦੀ ਪਲਾਨਿੰਗ ਕਰਦੀ ਹੈ। ਹੁਣ ਕੁਲਵੰਤ ਸਿੰਘ ਸਲਾਹ ਦਿੰਦਾ ਹੈ ਮਨਜੀਤ ਕੌਰ ਨੂੰ ਵੀ ਐਸੀ ਜਗ੍ਹਾ ਚੱਲੀਏ ਜਿੱਥੇ ਸਾਨੂੰ ਕੋਈ ਵੀ ਜਾਣਦਾ ਨਾ ਹੋਵੇ। ਹੁਣ ਇਹ ਗੁਰੂ ਸਹਾਇ ਰੇਲਵੇ ਬਸਤੀ ਪਹੁੰਚਦੇ ਨੇ, ਇਹਨਾਂ ਨੂੰ ਉੱਥੇ ਕੋਈ ਜਾਣਦਾ ਨਹੀਂ ਹੁੰਦਾ। ਤੇ ਘਟਨਾ ਵਾਲੇ ਦਿਨ ਤੇਈ ਅਪ੍ਰੈਲ ਦੋ ਹਜ਼ਾਰ ਅਠਾਰਾਂ ਨੂੰ ਜੰਗੀਰ ਸਿੰਘ ਨੂੰ ਨੀਂਦ ਦੀਆਂ ਗੋਲੀਆਂ ਦਿੱਤੀਆਂ ਜਾਂਦੀਆਂ ਨੇ ਖਾਣੇ ਦੇ ਵਿੱਚ। ਉਹ ਬੇਹੋਸ਼ੀ ਦੀ ਹਾਲਤ ਦੇ ਵਿੱਚ ਜਦੋਂ ਚਲਾ ਜਾਂਦਾ ਤਾਂ ਦੋਨੋਂ ਜਣੇ ਉਹਦਾ ਗਲ ਘੁੱਟ ਕੇ ਉਹਨੂੰ ਮਾਰਨ ਤੋਂ ਬਾਅਦ ਘਰ ਦੇ ਸੀਵਰੇਜ ਜਿਹੜਾ ਸੈਪਟਿਕ ਟੈਂਕ ਹੁੰਦਾ ਉਹਦੇ ਵਿੱਚ ਲਾਸ਼ ਨੂੰ ਪਾ ਦਿੰਦੇ ਨੇ। ਕੋਈ ਸਬੂਤ ਰਹੇ ਹੀ ਨਾ। ਹੁਣ ਮੇਲ ਜੋਲ ਕਿਸੇ ਨਾਲ ਹੁੰਦਾ ਨਹੀਂ ਤੇ ਇਹਨਾਂ ਨੂੰ ਲੱਗਦਾ ਵੀ ਹੁਣ ਅਸੀਂ ਕਿਸੇ ਕਦੇ ਵੀ ਫੜੇ ਨਹੀਂ ਜਾਵਾਂਗੇ। ਪੰਜ ਸਾਲ ਬੀਤਦੇ ਨੇ, ਉਦੋਂ ਬਾਅਦ ਗੁਰਮੀਤ ਸਿੰਘ ਆਪਣੇ ਭਰਾ ਨੂੰ ਮਿਲਣ ਆਉਂਦਾ ਤੇ ਇਹ ਸਾਰੀ ਜਿਹੜੀ ਕਹਾਣੀ ਹੈ ਖੁੱਲ੍ਹ ਕੇ ਬਾਹਰ ਆਉਂਦੀ ਹੈ। ਫਿਰ ਉੱਥੋਂ ਦੇ ਪੰਚ, ਸਰਪੰਚ ਤੇ ਮੈਜਿਸਟ੍ਰੇਟ ਦੀ ਮੌਜੂਦਗੀ ਦੇ ਵਿੱਚ, ਪੁਲਿਸ ਦੀ ਮੌਜੂਦਗੀ ਦੇ ਵਿੱਚ ਉਹ ਸੈਪਟਿਕ ਟੈਂਕ ਨੂੰ ਜਦੋਂ ਪੱਟਿਆ ਜਾਂਦਾ, ਖੁਦਾਈ ਉਹਦੀ ਹੁੰਦੀ ਹੈ, ਤਾਂ ਉੱਥੋਂ ਕੰਕਾਲ ਮਿਲਦਾ। ਫਿਰ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ, ਉਸ ਤੋਂ ਬਾਅਦ ਇਹਨਾਂ ਨੂੰ ਜੇਲ੍ਹ ਭੇਜਿਆ ਜਾਂਦਾ। ਇਹਨਾਂ ਨੂੰ ਇਹਨਾਂ ਦੇ ਕਰਮਾਂ ਦੀ ਸਜ਼ਾ ਤਾਂ ਮਿਲਣੀ ਮਿਲਣੀ ਹੈ, ਪਰ ਜੰਗੀਰ ਸਿੰਘ ਜਿਹੜਾ ਇੱਕ ਸ਼ਰੀਫ ਬੰਦਾ ਸੀ ਉਹ ਦੁਨੀਆ ਤੋਂ ਚਲਾ ਗਿਆ ਤੇ ਗੁਰਮੀਤ ਸਿੰਘ ਨੂੰ ਕਦੇ ਵੀ ਉਹਦਾ ਭਰਾ ਜ਼ਿੰਦਗੀ 'ਚ ਨਹੀਂ ਮਿਲਣਾ। ਜੇਕਰ ਰਿਸ਼ਤਾ ਤੁਹਾਨੂੰ ਲੱਗਦਾ ਵੀ ਇਹ ਰਿਸ਼ਤਾ ਅੱਗੇ ਨਹੀਂ ਚੱਲ ਸਕਦਾ, ਧੱਕੇ ਨਾਲ ਕਿਸੇ ਵੀ ਰਿਸ਼ਤੇ ਨੂੰ ਲੰਬਾ ਨਹੀਂ ਖਿੱਚਿਆ ਜਾ ਸਕਦਾ। ਜੰਗੀਰ ਸਿੰਘ ਨੂੰ ਇਹਦੇ ਬਾਰੇ ਸਾਰਾ ਕੁਝ ਪਤਾ ਲੱਗ ਚੁੱਕਿਆ ਸੀ, ਉਹਨੂੰ ਇਹ ਵੀ ਸ਼ੰਕਾ ਸੀ ਵੀ ਇਹ ਮੈਨੂੰ ਮਾਰ ਵੀ ਸਕਦੀ, ਪਰ ਫਿਰ ਵੀ ਜੰਗੀਰ ਸਿੰਘ ਉਹਦੇ ਨਾਲ ਰਹਿੰਦਾ ਰਿਹਾ। ਜੇ ਤੁਹਾਨੂੰ ਲੱਗਦਾ ਤਾਂ ਉਹ ਰਿਸ਼ਤੇ ਨੂੰ ਛੱਡ ਕੇ ਉਹ ਤੋਂ ਅੱਡ ਹੋ ਜਾਓ।
ਰਿਸ਼ਤਾ ਮਾਫੀ ਦੇ ਕਾਬਲ ਹੈ ਕਿ ਨਹੀਂ ਹੈ, ਉਹ ਸ਼ਖਸ ਮਾਫੀ ਦੇ ਕਾਬਲ ਹੈ ਕਿ ਨਹੀਂ ਹੈ, ਕੀ ਉਹ ਦਿਲੋਂ ਮਾਫੀ ਮੰਗ ਰਿਹਾ, ਕੀ ਉਹ ਸੁਧਰਨਾ ਚਾਹੁੰਦਾ ਹੈ, ਇਹ ਸਾਰਾ ਕੁਝ ਦੇਖ ਕੇ ਹੀ ਮਾਫੀ ਬਣਦੀ ਹੈ। ਪਰ ਜੰਗੀਰ ਸਿੰਘ ਸਾਰਾ ਕੁਝ ਦੇਖ ਕੇ ਉਹਨੇ ਮਾਫੀ ਮੰਗੀ, ਉਹਨੂੰ ਮਾਫ ਕਰਕੇ ਤੇ ਉਹਨੇ ਆਪਣੇ ਆਪ ਨੂੰ ਨਾ ਸੁਧਾਰਿਆ ਤੇ ਨਾ ਉਹਨੇ ਕੋਈ ਇਹੋ ਜਿਹਾ ਕੰਮ ਕੀਤਾ ਵੀ ਜੰਗੀਰ ਸਿੰਘ ਨੂੰ ਲੱਗੇ ਵੀ ਸੁਧਰ ਰਹੀ ਹੈ। ਪਰ ਫਿਰ ਵੀ ਜੰਗੀਰ ਸਿੰਘ ਪਿੱਛੇ ਨਹੀਂ ਹਟਿਆ ਤੇ ਅਖੀਰ ਉਹਨੂੰ ਆਪਣੀ ਜਾਨ ਤੋਂ ਹੱਥ ਧੋਣਾ ਪਿਆ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।